ਬਿਜੇ ਸਿੰਘ ਸੈਕਟਰੀ ਤਰ ਪ੍ਰਚਾਰ ਕਮਿਸ਼ਨ ਉਹਨਾਂ ਦਾ ਪ੍ਰਬੰਧ ਕਮੇਟੀ ਸ਼੍ਰੀ ਅਮਰਸਰ 4:20 ਤੇ ਸਾਡਾ ਇੱਕ ਮਲਾਜ਼ਮ ਹੈ ਖਜ਼ਾਨਚੀ ਬਹੁਤ ਪਿਆਰਾ ਸਾਡਾ ਤਰਸ਼ੀਮ ਸਿੰਘ ਉਹਨੇ ਇੱਕ ਦਸ਼ਾਲ ਮਾਰੀ ਆ ਤੇ 4 ਵਜੇ ਤੋਂ 5-6 ਵਜੇ ਸਾਡੇ ਬੰਦੇ ਆ ਗਏ ਨੇ ਉਹ ਕੇਅਰ ਕਰਨ ਵਾਸਤੇ ਕੋਈ ਕਿਸੇ ਨੇ ਗੱਲ ਨਹੀਂ ਸੁਣੀ ਆ ਥਾਣਾ ਜਿਹੜਾ ਸੁਲਤਾਨਵੰਡਾ ਜਿਹੜਾ ਕੀ 15 ਮਿੰਟ ਚੌਗਲਾ ਇਹਨਾਂ ਨੇ ਬਿਲਕੁਲ ਹੀ ਗੱਲ ਨਹੀਂ ਕੀਤੀ ਸਾਡੇ ਨਾਲ ਮੈਂ ਖੁਦ ਆ ਗਿਆ ਮੈਂ ਖੁਦ ਆਇਆ ਖੋਦ ਮੈਂ ਉਹਨਾਂ ਨਾਲ ਕਿਹਾ ਮੈਂ ਸਕਤੀ ਐ ਸੀਪੀ ਜੀ ਦਾ ਉਹ ਇੱਕ ਬੀਬੀ ਬੈਠੀ ਆ ਉਹ ਬੈਠੀ ਰਹੀ ਆ ਇੱਕ ਮੁੰਡਾ ਬੈਠਾ ਉਹਨਾਂ ਨੇ ਕਿਹਾ ਕੋਈ ਹੁਣੇ ਲੈਣੀ ਗੋਤੇ ਖੁਰ ਲਵਦੇ ਆ ਕਉ ਕਰਦੇ ਆ ਆ ਕਰਦੇ ਆ ਕੱਖ ਨਹੀਂ ਕੀਤਾ ਫਿਰ ਸੁਮਨ ਸਿੰਘ ਸਾਹਿਬ ਸਾਡੇ ਮਲਕੀਸ ਜੀ ਨੇ ਸਾਰੇ ਪਾਸੇ ਫੋਨ ਘੁਮਾਏ ਆ ਹਨਾ ਜੀ ਸੀਪੀ ਸਾਹਿਬ ਨਾਲ ਗੱਲ ਹੋਈ ਆ ਸੀਪੀ ਸਾਹਿਬ ਨੇ ਕੰਟਰੋਲ ਕੀਤਾ ਹੁਣ ਪਾਣੀ ਪੂਣੀ ਬੰਦ ਕਰਨ ਦੀਆਂ ਗੱਲਾਂ ਕਰ ਰਹੀ ਹੈ ਸਰਕਾਰ ਕਰਵਾਵੇ ਸਾਡਾ ਬੰਦਾ ਦੇਵੇ ਇਹ ਸਰਕਾਰ ਦਾ ਕੰਮ ਆ ਕਿੰਨੀ ਉਮਰ ਸੀ ਉਹਨਾਂ ਦੀ 55 ਸਾਲ ਦੀ ਉਮਰ ਸੀ ਤੇ ਬਹੁਤ ਪਿਆਰਾ ਸਾਡਾ ਉਹ ਬੱਚਾ ਆ ਇਹ ਬਹੁਤ ਸੇਵਾ ਭਾਵਨਾ ਵਾਲਾ ਰੋਜ਼ ਐਤਵਾਰ ਇੱਥੇ ਬਾਬਾ ਜੀ ਦੀ ਸੇਵਾ ਕਰਦਾ ਹਾਂ ਹਾਂ ਹਰ ਕੰਮ ਕਰਦਾ ਹੈ 4:20 ਦਾ ਸਵੇਰ ਸੀ ਸੀ ਟੀ ਵੀ ਇਹਨਾਂ ਦੇ ਸੀ ਸੀ ਟੀ ਵੀ ਦੇ ਵਿੱਚ ਆਇਆ ਹੈ ਨਹੀਂ ਦੇਖ ਲਿਆ ਚਲਾਨ ਕੱਟ ਰਹੇ ਨੇ ਤੇ ਆ ਨਾਕਾ ਤੇ ਉਹਨੂੰ ਉਹਨੂੰ ਜਿਹਨੂੰ ਮਰਜ਼ੀ ਕਰ ਲੋ ਸਾਡਾ ਇਹ ਇਲਾਕਾ ਕੀ ਮੰਗ ਕਰ ਰਹੇ ਕਿ ਕਹਿ ਰਹੇ ਨੇ ਮੰਗਿਆ ਵੀ ਸਾਡਾ ਬੰਦਾ ਸਰਪਲ ਬਗੇ ਨੇ ਅੱਜ ਇਹਦਾ ਕੋਈ ਬੋਡੀ ਲੈਮਨ ਦਾ ਸਰਕਾਰ ਨਾਲ ਸੰਯੋਗ ਕਰੇ ਐਡਾ ਵੱਡਾ ਪ੍ਰਸ਼ਾਸਨ ਆ ਪ੍ਰਸ਼ਾਸਨ ਕੋਲ ਬੜੇ ਵੱਡੇ ਪ੍ਰਬੰਧ ਹੁੰਦੇ ਨੇ ਸਸਤਾ ਛਰੋਮਿਕੋ ਦਾ ਪ੍ਰਬੰਧ ਕਿੱਦਾਂ ਬਣਾ ਲਿਆ ਇਹ ਨਹੀਂ ਪਤਾ ਲੱਗਾ ਕੀ ਕਰ ਰਹੇ ਮਨਜੀਤ ਸਿੰਘ ਲੇਕਿ ਗੱਲਬਾਤ ਕੀ ਹੋਈ ਹੈ ਰਾਣੀ ਜੀ ਇੱਥੇ ਸਾਡਾ ਭਰਾ ਸਵੇਰੇ ਇੱਥੇ ਸੈਰ ਕਰਨ ਆਇਆ ਤੇ ਇੱਥੇ ਬੇਚਾਂਦੇ ਡਿੱਗ ਗਿਆ ਇੱਥੇ ਲੋਕਾਂ ਨੇ ਦੱਸਿਆ ਜਿਤਨਾ ਮਰ ਗਿਆ ਆਪਕਾ ਤਾਂ ਘਰੋਂ ਕੋਈ ਗੱਲਬਾਤ ਤਾਂ ਨਹੀਂ ਕੀਤੀ ਨਾ ਕੋਈ ਤਾਂ ਸੰਦੇ ਕੋਈ ਨਹੀਂ ਕਰਦਾ ਕਿੰਨੇ ਵਜੇ ਕਰੋਗੇ ਸਵਾਗਤ 4 ਵਜੇ ਇੱਥੇ ਡਿੱਗਾ 4 ਵਜੇ ਕਰਵਾ ਦੇਣ ਕਿਛਾ ਤੁਸੀਂ ਕੰਪਲੀਟ ਕੀਤੀ ਅਰਦਾਸ ਨਾ ਅਸੀਂ ਅਰਦਾਸ ਲਿਖਾਈ ਕੋਈ ਸਾਡੀ ਗੱਲ ਬਾਤ ਨਹੀਂ ਸੁਣਦਾ ਨਾ ਕੋਈ ਅਜੇ ਤੱਕ ਕੋਈ ਸੁਣਵਾਈ ਨਹੀਂ ਕੋਈ ਨਹੀਂ ਹੁੰਦੀ ਜੀ ਅਸੀਂ ਇੱਥੇ ਬੈਠੇ ਆ ਸਾਰਾ ਸਟਾਫ ਸਤਿਆ ਸਟਾਫ ਬੈਠਾ ਸਾਰਾ ਪਰਿਵਾਰ ਚ ਕੌਣ ਕੌਣ ਸੀ ਘਰ ਆ ਗਿਆ ਪਰਿਵਾਰ ਚ ਮੈਂ ਵੱਡਾ ਭਰਾ ਉਹਨਾਂ ਦਾ ਜੀ ਇੱਕ ਮੇਰਾ ਕਾਕਾ ਉਹਨਾਂ ਦਾ ਕੋਈ ਨਹੀਂ ਉਹ ਗੁੜੀਆਂ ਵਿਆਹ ਤੋਂ ਉਹਨਾਂ ਦਾ ਸ਼ਹੀਦ ਡਿਊਟੀ ਕਿੱਥੇ ਕਰਦੇ ਸੀ ਦਰਬਾਰ ਸੇਵਕ ਖਜ਼ਾਨਚੀ ਦੀ ਪੋਸਟ ਤੇ ਠੀਕ ਹੈ ਜਿਹੜਾ ਨਾ ਦੇ ਦੂਜੇ ਨੂੰ ਉਹਨਾਂ ਨੇ ਇੱਕ ਵਿਅਕਤੀ ਵੱਲੋਂ ਐਜੂਕੇਸ਼ਨ ਲਗਾਈ ਕੀ ਹੈ ਔਰ ਇਹਦਾ ਡਿਗਰੀ ਕੇ ਸਵੈਰ ਤੇ ਲੱਗੇ ਹੋਏ ਨੇ ਪਰ ਅੰਤ ਤੱਕ ਮੈਨੂੰ 9:30 ਵਜੇ ਤਲਾਹ ਮਿਲੀ ਸੀ ਮੈਦਨ ਨਗਰ ਕੇ ਇੱਕ ਬਿਰਕੂ ਨੂੰ ਛਾਲ ਮਾਰਤੀ ਆ ਮੌਕੇ ਤੇ ਆਏ ਆ ਜੀ ਐਨਡੀਆਪਰ ਟੀਮ ਵਾਲਿਆਂ ਨਾਲ ਕਨੈਕਟ ਕਰ ਲਿਆ ਉਹ ਆ ਰਹੀ ਆ ਜੀ ਨਹਿਰ ਦਾ ਪਾਣੀ ਬੰਦ ਕਰਵਾਤਾ ਪਾਹ ਜਾ ਰਹੀ ਆ ਜੀ ਉਸ ਘੰਟੇ ਤੱਕ ਪਰਵਾਰ ਦਾ ਕਹਿਣਾ ਕਿ ਸਾਡੀ ਸਵੇਰ ਦੇ ਟੈਗਰੀਮੈਂਟ 4:30 ਵਜੇ ਦੀ ਗੱਲ ਪਰ ਅਜੇ ਤੱਕ ਕੋਈ ਸੁਣਵਾਈ ਨਹੀਂ ਦੇਖੋ ਜੀ ਇਹ 97 ਦਾ ਏਰੀਆ ਵੀ ਪੈਂਦਾ ਸੀ ਬੀਟ ਵੀਨ ਦਾ ਏਰੀਆ ਵੀ ਪੈਂਦਾ ਸੀ ਮੈਂ ਬੀਟ ਵੀਨ ਤੋਂ ਆਇਆ ਮੈਂ ਮੌਕੇ ਤੇ ਆ ਕੇ ਕੰਟਰੋਲ ਕਰ ਲਿਆ ਜੀ ਅਫਸਰਾਂ ਨੂੰ ਦੱਸਤਾ ਸੀ